ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਆਪਾਂ ਖੜੇ ਹਾਂ ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ, ਮੱਲੀ ਮੋਟਰ ਤੇ, ਤੇ ਮੱਲੀ ਵੀਰ ਆਪਣੇ ਨਾਲ ਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਸਿਹਤਾਂ ਠੀਕ ਨੇ?
ਵਧੀਆ ਭਾਈ, ਵਧੀਆ ਜੀ।
ਤੇ ਪੰਜਾਬ ਨੰਬਰ ਦੀਆਂ ਕਾਰਾਂ ਬਾਈ ਜੀ ਸਾਰੀਆਂ, ਕੋਈ ਬਾਹਰਲੇ ਨੰਬਰ ਦੀ ਕੋਈ ਨਹੀਂ?
ਨਾ ਨਾ, ਪੰਜਾਬ ਨੰਬਰ ਦੀਆਂ ਔਰ ਫਸਟ ਓਨਰ ਦੀਆਂ ਔਰ ਕੰਪਨੀ ਰਿਕਾਰਡ ਨਾਲ ਜੈਨੂਅਨ ਚੱਲੀਆਂ ਸਾਰੀਆਂ ਕਾਰਾਂ।
ਹਾਂ। ਠੀਕ ਹੈ, ਤੇ ਕਿੱਧਰੋਂ ਸਟਾਰਟ ਕਰੀਏ ਫਿਰ?
ਆ ਛੋਟੀ ਕਾਰ ਤੋਂ ਕਰ ਦਈਏ ਜੀ।
ਰਿਟਸ ਖੜੀ ਹੈ।
ਛੋਟੇ ਬਜਟ ਦੀ।
ਪੀਬੀ ਦਸ ਲੁਧਿਆਣੇ ਦਾ ਨੰਬਰ।
ਹਾਂਜੀ ਹਾਂਜੀ।
ਦਿਖਾ ਬਾਈ।
ਇਹ ਪੀਬੀ ਦਸ ਲੁਧਿਆਣਾ ਨੰਬਰ ਹੈ ਜੀ, ਫਸਟ ਓਨਰ ਹੈ।
ਹੂੰ
ਕੰਪਨੀ ਰਿਕਾਰਡ ਨਾਲ ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਤੇ ਗੱਡੀ ਵੈ- ਬਹੁਤ ਜੈਨੂਅਨ ਹੈ ਕਾਰ, ਟਾਇਰ ਵੀ ਨਿਊ ਹੈ।
ਮਾਡਲ ਕਿੰਨਾ ਹੈ?
ਇਹ ਦੋ ਹਜ਼ਾਰ ਪੰਦਰਾਂ ਮਾਡਲ V D I diesel.
ਦੋ ਹਜ਼ਾਰ ਪੰਦਰਾਂ ਮਾਡਲ V D I diesel ਦੀ ਕਾਰ, ਟਾਇਰ ਨਵੇਂ ਵਰਗੇ ਨੇ, ਅੰਦਰੋਂ ਵੀ ਦਿਖਾ ਦੇ ਮਿੱਤਰਾ।
ਸੀਟ ਕਵਰ ਵਗੈਰਾ ਬਿਲਕੁਲ ਨਵੇਂ ਹੈ ਜੀ।
ਬਿਲਕੁਲ ਡੀਜ਼ਲ ਦੀ ਕਾਰ ਹੈ। ਤੇ ਵੀਰੇ, ਰੇਟ ਕੀ ਹੈ?
ਤਿੰਨ ਲੱਖ ਪੱਚੀ ਹਜ਼ਾਰ ਜੀ।
ਤਿੰਨ ਲੱਖ ਪੱਚੀ ਹਜ਼ਾਰ, ਮਾਣ ਤਾਣ ਮੌਕੇ ਤੇ ਹੋ ਜਾਊਗਾ।
ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ, ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਜੀ?
ਪੰਜਾਹ ਸੱਠ ਹਜ਼ਾਰ ਰੁਪਏ ਦੇ ਕੇ ਹੋ ਜਾਏ।
ਲਿਆਓ ਜੀ ਪੰਜਾਹ ਤੋਂ ਸੱਠ ਹਜ਼ਾਰ ਰੁਪਏ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਕਾਲੇ ਰੰਗ ਦੀ ਥਾਰ, ਦੱਸਿਓ ਵੀਰੇ।
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਫੋਰ ਬਾਈ ਟੂ ਚ ਮੈਨੂਅਲ।
ਠੀਕ ਹੈ।
ਕੰਪਨੀ ਰਿਕਾਰਡ ਨਾਲ ਇੱਕੀ ਹਜ਼ਾਰ ਚੱਲੀ ਹੈ, ਫੁੱਲ ਇੰਸ਼ੋਰੈਂਸ ਹੈ, ਫਸਟ ਓਨਰ ਹੈ।
ਇੱਕੀ ਹਜ਼ਾਰ ਚੱਲੀ ਆ, ਫੁੱਲ ਇੰਸ਼ੋਰੈਂਸ ਆ, ਫਸਟ ਓਨਰ ਹੈ, ਮਾਡਲ ਦੋ ਹਜ਼ਾਰ ਤੇਈ।
ਜੀ, ਹਾਂਜੀ।
ਫੋਰ ਬਾਈ ਟੂ ਮੈਨੂਅਲ ਡੀਜ਼ਲ ਦੀ।
ਬਿਲਕੁਲ।
ਨੰਬਰ ਪੇਡ ਲੱਗਿਆ ਹੋਇਆ ਬਾਈ ਜੀ ਡਬਲ ਜ਼ੀਰੋ ਵਾਲਾ, ਅੰਦਰੋਂ ਦਿਖਾ ਦੇ ਮਿੱਤਰਾ ਗੱਡੀ।
ਜ਼ੀਰੋ ਅਠਤਾਲੀ ਨੰਬਰ ਹੈ ਜੀ ਮੁਕਤਸਰ ਦਾ।
ਕੰਡੀਸ਼ਨ ਦੀ ਬਿਲਕੁਲ ਨਵੀਂ।
ਸੀਟ ਕਵਰ ਬਹੁਤ ਸੋਹਣੇ ਲੱਗੇ ਆ।
ਸੀਟ ਕਵਰ ਭਾਜੀ ਮੈਂ ਕਹਣਾ ਬਿਲਕੁਲ ਅਲੱਗ ਹੀ ਹੈ।
ਹਾਂਜੀ।
ਸਲੀਨ ਵਾਲੇ ਕਹਿੰਦੇ ਮੇਰੇ ਨੂੰ, ਸਲੀਨ ਵਾਲੇ ਹਨਾ?
ਸਲੀਨ ਵਾਲੇ ਜੀ।
ਹਾਂ, ਤੇ ਰੇਟ ਕੀ ਹੈ ਫਿਰ ਇਹਦਾ?
ਰੇਟ ਇਹਦਾ ਸਾਢੇ ਬਾਰਾਂ, ਬਾਰਾਂ ਲੱਖ ਪੰਜਾਹ ਹਜ਼ਾਰ, ਬਾਕੀ ਮਾਣ ਤਾਣ ਕਰ ਦਿਆਂਗੇ।
ਬਾਰਾਂ ਪੰਜਾਹ ਚ ਬਾਈ ਜੀ ਵਧੀਆ ਮਾਣ ਤਾਣ ਹੋ ਜਾਊਗਾ, ਤੇ ਡਾਊਨ ਪੇਮੈਂਟ ਇਹਦੇ ਵਾਸਤੇ ਡੇਢ ਲੱਖ ਬਹੁਤਾ ਕਿ ਵੱਧ?
ਡੇਢ ਦੋ ਲੱਖ ਰੁਪਏ ਦੇ ਕੇ ਹੋ ਜਾਏਗਾ।
ਲੈ ਆਓ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਇਨੋਵਾ ਕ੍ਰਿਸਟਾ, ਦੱਸਿਓ ਵੀਰੇ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਓਕੇ।
G four ਦੇ ਵਿੱਚ ਮੈਨੂਅਲ।
ਜੀ ਮੈਨੂਅਲ।
ਜੀ ਮੈਨੂਅਲ।
ਠੀਕ ਹੈ, ਮਾਡਲ ਦੋ ਹਜ਼ਾਰ ਬਾਈ, ਚੱਲੀ ਕਿੰਨੀ
ਦੋ ਹਜ਼ਾਰ ਬਾਈ ਹੈ ਜੀ, ਜੀਰੇ ਦਾ ਨੰਬਰ ਆ, ਪੀਬੀ ਸੰਤਾਲੀ, ਫਸਟ ਓਨਰ।
ਹੂੰ
ਟਾਇਰ ਬਿਲਕੁਲ ਨਵੇਂ ਹੈ ਜੀ, ਚੱਲੀ ਹੈਗੀ ਕੰਪਨੀ ਰਿਕਾਰਡ ਨਾਲ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ।
ਹਾਂਜੀ, ਆਲ ਓਰੀਜਨਲ ਦੀ ਬਿਲਕੁਲ ਗਾਰੰਟੀ ਹੈ ਜੀ।
ਠੀਕ ਹੈ।
ਮੀਟਰ ਦੀ ਬਿਲਕੁਲ ਗਾਰੰਟੀ।
Owner first.
Owner first ਹੈ ਜੀ।
ਲਓ ਜੀ, ਕਰੋ ਚੈੱਕ, ਕੈਪਟਨ ਸੀਟ ਵਾਲੀ ਕਾਰ ਆ, ਸੀਟ ਕਵਰ ਨਵੇਂ ਤੇ ਬਾਈ ਜੀ ਬਾਈ ਮਾਡਲ ਕਾਰ, ਸਕ੍ਰੈਚ ਲੈਸ, ਬਿਲਕੁਲ ਨਵੀਂ। ਤੇ ਵੀਰੇ, ਇਹਦਾ ਕੀ ਰੇਟ ਆ ਫਿਰ?
ਇਹਦਾ ਰੇਟ ਹੈ ਜੀ ਸਤਾਰਾਂ ਲੱਖ ਪੱਚੀ ਹਜ਼ਾਰ ਰੁਪਏ ਜੀ।
ਸਤਾਰਾਂ ਲੱਖ ਪੱਚੀ ਹਜ਼ਾਰ।
ਹਾਂਜੀ, ਬਾਕੀ ਆਇਆਂ ਦਾ ਮਾਣ ਤਾਣ ਕਰਾਂਗੇ ਜੀ।
ਲਓ ਜੀ, ਆਇਆਂ ਦਾ ਮਾਣ ਤਾਣ ਹੋ ਜੂ ਸਤਾਰਾਂ ਪੱਚੀ ਦੇ ਵਿੱਚ ਤੁਹਾਡਾ ਵਧੀਆ। ਤੇ ਡਾਊਨ ਪੇਮੈਂਟ ਇਹਦੇ ਵਾਸਤੇ ਕਿੰਨੀ?
ਇਹਦੇ ਵਾਸਤੇ ਤਿੰਨ ਲੱਖ ਰੁਪਏ ਜੀ।
ਲੈ ਆਓ ਜੀ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਵੈਨਿਊ ਨਵੀਂ ਸ਼ੇਪ ਵਾਲੀ।
ਇਹ ਵੈਨਿਊ ਪੈਟਰੋਲ ਚ ਹੈ ਜੀ, ਦੋ ਹਜ਼ਾਰ ਬਾਈ ਮਾਡਲ।
ਹੂੰ
ਐਸ ਐਕਸ ਮਾਡਲ ਹੈ।
ਠੀਕ ਹੈ।
ਨਵੀਂ ਸ਼ੇਪ ਜੀ, ਦੋ ਹਜ਼ਾਰ ਬਾਈ, ਪੀਬੀ ਉਨੱਤੀ ਮੋਗੇ ਦਾ ਫਸਟ ਓਨਰ ਹੈ ਜੀ ਨੰਬਰ ਇਹਦਾ।
ਹੂੰ
ਟਾਇਰ ਬਿਲਕੁਲ ਨਵੇਂ ਆ, ਅਲਾਏ ਬਹੁਤ ਸੋਹਣੇ ਲੱਗੇ ਆ।
ਜੀ।
ਤੇ ਜੈਨੂਅਨ ਕੰਪਨੀ ਰਿਕਾਰਡ ਨਾਲ ਬੱਤੀ ਤੋਂ ਤੇਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਬੱਤੀ ਤੇਤੀ ਹਜ਼ਾਰ ਚੱਲੀ ਆ ਬਾਈ ਜੀ, ਸੀਟ ਕਵਰ ਨਵੇਂ, ਸੱਤਰ ਮੈਟ, ਇੰਟੀਰੀਅਰ ਵਧੀਆ ਬਿਲਕੁਲ, ਐਂਡਰੋਇਡ ਪਲੇਅਰ ਲੱਗਿਆ ਹੋਇਆ, ਸਨਰੂਫ ਵਾਲੀ ਐਸ ਐਕਸ, ਮਤਲਬ ਸਾਰੇ ਫੀਚਰ ਨੇ ਗੱਡੀ ਦੇ ਵਿੱਚ।
ਸਨਰੂਫ।
ਤੇ ਇਹਦਾ ਕੀ ਰੇਟ ਆ?
ਸਾਢੇ ਅੱਠ ਲੱਖ ਜੀ।
ਸਾਢੇ ਅੱਠ ਡਿਮਾਂਡ ਆ ਬਾਈ ਜੀ, ਮੌਕੇ ਤੇ ਹੋ ਜੂ ਮਾਣ ਤਾਣ, ਤੇ ਡਾਊਨ ਪੇਮੈਂਟ ਡੇਢ ਲੱਖ ਬਹੁਤਾ?
ਬਿਲਕੁਲ ਜੀ, ਡੇਢ ਲੱਖ ਰੁਪਏ ਦੇ ਕੇ ਬਾਕੀ।
ਲਿਆਓ ਜੀ। ਅੱਗੇ ਆ ਗਿਆ ਬਾਈ ਜੀ ਪਿੱਕਾ।
ਦੱਸਿਓ ਜੀ ਇਹਦੇ ਬਾਰੇ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਡੀ ਮੈਕਸ।
ਹੂੰ
ਹੁਸ਼ਿਆਰਪੁਰ ਨੰਬਰ ਹੈ ਜੀ, ਫਸਟ ਸੈਕੰਡ ਓਨਰ ਹੈ।
ਠੀਕ ਹੈ।
ਇਹ ਲਮਸਮ ਟੈਕਸ ਹੈ ਜੀ, ਵਾਈਟ ਪਲੇਟ।
ਹੂੰ ਨੰਬਰ ਪਲੇਟ ਅਠਾਸੀ ਅਠਾਸੀ।
ਹਾਂਜੀ, ਨੰਬਰ ਪਲੇਟ ਹੈ ਜੀ।
ਲਮਸਮ ਟੈਕਸ ਆ ਬਾਈ, ਇਹਦੇ ਪੂਰੇ ਟੈਕਸ ਭਰੇ ਹੋਏ ਨੇ ਜਦੋਂ ਤੱਕ ਇਹਦੀ ਪਾਸਿੰਗ ਹੈ।
ਬਿਲਕੁਲ ਜੀ, ਬਿਲਕੁਲ।
ਕੋਈ ਤੁਸੀਂ ਟੈਕਸ ਨਹੀਂ ਭਰਨਾ ਇਹਦਾ।
ਟਾਇਰ ਬਿਲਕੁਲ ਨਵੇਂ ਹੈ ਜੀ, ਇੰਟੀਰੀਅਰ ਬਿਲਕੁਲ ਨਵਾਂ।
ਕਰੋ ਚੈੱਕ।
ਆਲ ਓਰੀਜਨਲ ਦੀ ਗਾਰੰਟੀ ਹੈ।
ਆਲ ਓਰੀਜਨਲ ਦੀ ਗਾਰੰਟੀ ਹੈ। ਐਂਡਰੋਇਡ ਪਲੇਅਰ ਲੱਗਿਆ ਹੋਇਆ ਗੱਡੀ ਦੇ ਵਿੱਚ, ਇੱਕ ਰੁਪਏ ਦਾ ਕੰਮ ਨਹੀਂ ਹੈਗਾ ਕੋਈ। ਤੇ ਰੇਟ ਵੀਰੇ ਦਾ?
ਇਹਦਾ ਰੇਟ ਹੈਗਾ ਜੀ ਅੱਠ ਲੱਖ ਰੁਪਏ, ਬਾਕੀ ਆਏ ਦਾ ਮਾਣ ਤਾਣ ਕਰਾਂਗੇ।
ਅੱਠ ਲੱਖ ਚੋਂ ਮਾਣ ਤਾਣ ਹੋ ਜਾਊਗਾ, ਦੋ ਲੱਖ ਰੁਪਏ ਬਹੁਤ ਡਾਊਨ ਪੇਮੈਂਟ ਦਾ।
ਹਾਂਜੀ, ਡੇਢ ਤੋਂ ਦੋ ਲੱਖ ਦੇ ਕੇ ਬਾਕੀ।
ਲੈ ਆਓ ਜੀ। ਅੱਗੇ ਆ ਗਈ ਕੀਆ ਸੋਨੇਟ, ਦੱਸਿਓ ਵੀਰੇ।
ਇਹ ਦੋ ਹਜ਼ਾਰ ਬਾਈ ਮਾਡਲ ਹੈ, ਡੀਜ਼ਲ ਦੇ ਵਿੱਚ, ਸਨਰੂਫ ਵਾਲੀ ਜੀ।
ਹੂੰ ਠੀਕ ਹੈ।
ਇਹ H T X model ਹੈ ਜੀ, ਦੋ ਹਜ਼ਾਰ ਬਾਈ, ਡੀਜ਼ਲ ਦੇ ਵਿੱਚ।
ਹੂੰ
ਟਾਇਰ ਬਿਲਕੁਲ ਨਵੇਂ ਹੈ ਜੀ, ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ ਜੀ।
First owner, full insurance, condition ਦੀ ਗੱਡੀ ਇਹ ਵੀ ਨਵੀਂ ਹੈ।
ਬਿਲਕੁਲ ਨਵੀਂ ਜੀ।
ਕਰੋ ਜੀ check।
ਦਿਖਾਓ ਕੰਡੀਸ਼ਨ ਦੀ, ਕਾਰ ਬਹੁਤ ਨਵੀਂ ਹੈ ਜੀ।
ਬਿਲਕੁਲ, sunroof, push button start, steering control, cruise control, seven D mat ਲੱਗੇ ਹੋਏ, ਕੰਪਨੀ ਦੇ ਅਲੋਏ, ਸਾਰਾ ਕੁਝ ਹੀ ਹੈ। ਤੇ ਵੀਰੇ, ਰੇਟ ਕੀ ਹੈ?
ਰੇਟ ਇਹਦਾ ਜੀ ਨੌ ਲੱਖ ਅੱਸੀ ਹਜ਼ਾਰ, ਬਾਕੀ ਆਇਆਂ ਦਾ ਮਾਣ ਤਾਣ ਕਰ।
ਨੌ ਲੱਖ ਅੱਸੀ ਹਜ਼ਾਰ ਚੋਂ ਵਧੀਆ ਮਾਣ ਤਾਣ ਹੋ ਜਾਊਗਾ। ਡੀਜ਼ਲ ਦੀ ਕਾਰ ਆ, ਐਵਰੇਜ ਦੀ ਬਹੁਤ ਚੰਗੀ ਗੱਡੀ।
ਬਿਲਕੁਲ ਜੀ।
ਤੇ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ ਡੇਢ ਤੋਂ ਦੋ ਲੱਖ ਬਾਕੀ।
ਲੈ ਆਓ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਸਵਿਫਟ ਕਾਰ, ਦੱਸਿਓ ਵੀਰੇ।
ਇਹ ਸਵਿਫਟ ਦੋ ਹਜ਼ਾਰ ਚੌਦਾਂ V D I ਹੈ ਜੀ।
ਹੂੰ
ਫਸਟ ਓਨਰ ਦੀ ਹੈ, ਕੰਪਨੀ ਰਿਕਾਰਡ ਨਾਲ ਬਾਨਵੇਂ ਤਿਰਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ।
ਆਲ ਓਰੀਜਨਲ ਦੀ ਬਿਲਕੁਲ ਗਾਰੰਟੀ ਹੈ।
ਨੰਬਰ ਪੰਜਾਬ?
ਨੰਬਰ ਪੰਜਾਬ ਹੈ ਜੀ।
ਪਹਿਲੇ ਨਾਂ ਦੀ, ਪੰਜਾਬ ਨੰਬਰ ਚੌਦਾਂ।
ਪੰਜਾਬ ਨੰਬਰ ਜਲੰਧਰ ਦਾ ਨੰਬਰ ਹੈ ਜੀ, ਪਹਿਲੇ ਨਾਂ ਦੀ ਕਾਰ ਹੈ।
ਪਹਿਲੇ ਨਾਂ ਦੀ ਕਾਰ।
ਹਾਂਜੀ, ਸੀਟ ਕਵਰ, ਮੈਟ ਬਹੁਤ ਸੋਹਣੇ ਲੱਗੇ ਆ ਜੀ।
ਹੂੰ ਕਰੋ ਚੈੱਕ।
ਬਾਕੀ ਕਾਰ ਆਲ ਓਰੀਜਨਲ ਕਾਰ ਹੈ ਜੀ, ਇਹ ਨਹੀਂ ਵੀ ਕੋਈ ਪੇਂਟ ਪੂੰਟ ਹੈਗੀ ਹੈ।
ਠੀਕ ਹੈ।
ਓਰੀਜਨਲ ਕਾਰ ਹੈ ਜੀ ਬਿਲਕੁਲ।
ਸਾਰੀ?
Genuine ਕਾਰ।
ਕੀ ਬਾਤ ਹੈ। ਤੇ ਇਹਦਾ ਕੀ ਰੇਟ ਆ ਵੀਰੇ?
ਇਹਦਾ ਰੇਟ ਜੀ ਚਾਰ ਲੱਖ ਪੈਂਤੀ ਹਜ਼ਾਰ ਰੁਪਈਆ, ਬਾਕੀ ਐਂ ਦਾ ਮਾਣ ਤਾਣ ਕਰਾਂਗੇ।
ਚਾਰ ਲੱਖ ਪੈਂਤੀ ਹਜ਼ਾਰ ਚੋਂ ਵਧੀਆ ਮਾਣ ਤਾਣ ਹੋ ਲੱਖ ਡੇਢ ਲੱਖ ਡਾਊਨ ਪੇਮੈਂਟ।
ਥੋੜਾ ਬਹੁਤਾ ਮਾਣ ਤਾਣ ਕਰਾਂਗੇ, ਬਾਹਲਾ ਜ਼ਿਆਦਾ ਨਹੀਂ ਹੋਣਾ। ਹਾਂਜੀ ਹਾਂਜੀ, ਬਾਕੀ ਲੋਨ ਹੋ ਜਾਏਗਾ।
ਠੀਕ ਹੈ ਜੀ। ਤੇ ਅੱਗੇ ਫੇਰ ਸਵਿਫਟ ਖੜੀ ਹੈ, ਦੱਸਿਓ ਵੀਰੇ।
ਵੈਸੇ ਮੁੰਡਿਆਂ ਨੇ ਪਲੇਟਾਂ ਲਾਤੀਆਂ, ਪਰ ਇਹ ਜਲੰਧਰ ਨੰਬਰ, ਫਸਟ ਓਨਰ ਦੀ ਕਾਰ ਆ, ਦੋ ਹਜ਼ਾਰ ਪੰਦਰਾਂ Z D I model.
Z D I top model.
ਹਾਂਜੀ ਹਾਂਜੀ।
ਠੀਕ ਹੈ। ਮਾਡਲ ਕਿੰਨਾ? ਦੋ ਹਜ਼ਾਰ ਪੰਦਰਾਂ Z D I।
ਦੋ ਹਜ਼ਾਰ ਪੰਦਰਾਂ Z D I। ਹਾਂਜੀ, ਕਿਸੇ ਆਰਮੀ ਅਫਸਰ ਦੀ ਕਾਰ ਹੈ, ਚੱਲੀ ਹੈਗੀ ਹੈ ਸਤਾਹਠ ਹਜ਼ਾਰ, ਕੰਪਨੀ ਰਿਕਾਰਡ ਮੀਟਰ ਦੀ ਬਿਲਕੁਲ ਗਾਰੰਟੀ ਹੈ।
Keyless entry, push button start, ਸਟੀਅਰਿੰਗ ਕੰਟਰੋਲ ਇਹਦੇ ਵਿੱਚ ਆ ਜਾਂਦੇ ਨੇ ਬਾਈ, ਬੈਕ ਵਾਈਪਰ ਆ ਜਾਂਦਾ, ਕਾਫੀ ਫੀਚਰ V D I ਨਾਲੋਂ ਵੱਧ ਜਾਂਦੇ ਨੇ।
ਹਾਂਜੀ, ਹਾਂਜੀ,
Z D I top model, diesel ਦੀ ਕਾਰ ਹੈ ਵੀ।
ਹਾਂਜੀ।
ਅੱਛਾ, ਰੇਟ ਕੀ ਹੈ ਵੀਰੇ ਦਾ?
ਰੇਟ ਇਹਦਾ ਜੀ ਪੰਜ ਲੱਖ ਪੱਚੀ ਹਜ਼ਾਰ।
ਹੂੰ
ਬਾਕੀ ਮਾਣ ਤਾਣ ਕਰ ਦੇਂਗੇ ਇਹਦਾ।
ਪੰਜ ਲੱਖ ਪੱਚੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਤੇ ਲੱਖ ਡੇਢ ਲੱਖ ਡਾਊਨ ਪੇਮੈਂਟ ਲਿਆਇਓ।
ਬਿਲਕੁਲ ਜੀ, ਬਿਲਕੁਲ।
ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ ਇਲਾਈਟ, ਦੱਸਿਓ ਜੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਹੂੰ
ਇਹ ਸਤਾਰਾਂ ਦੇ ਵਿੱਚ ਮੈਗਨਾ ਮਾਡਲ ਹੈ।
ਠੀਕ ਹੈ।
ਡੀਜ਼ਲ ਦੇ ਵਿੱਚ।
ਡੀਜ਼ਲ।
ਹਾਂਜੀ।
ਠੀਕ ਹੈ।
ਤੇ ਇਹ ਚੱਲੀ ਹੈਗੀ ਹੈ ਸੱਤਰ ਤੋਂ ਪਚੱਤਰ ਹਜ਼ਾਰ ਕੰਪਨੀ ਰਿਕਾਰਡ ਦੇ ਵਿੱਚ ਚੱਲੀ ਹੈ ਜੀ।
ਠੀਕ ਹੈ।
ਟਾਇਰ ਬਿਲਕੁਲ ਨਵੇਂ ਹੈ ਜੀ।
ਹੂੰ ਓਨਰ ਕਿਹੜਾ ਇਹਦਾ?
ਓਨਰ ਸੈਕੰਡ ਹੈ ਜੀ।
ਸੈਕੰਡ ਓਨਰ, ਠੀਕ ਹੈ ਜੀ। ਸੀਟ ਕਵਰ ਨਵੇਂ, ਇੰਟੀਰੀਅਰ ਦਾ ਸਾਫ ਸੁਥਰੀ ਗੱਡੀ, ਡੀਜ਼ਲ ਦੀ ਕਾਰ ਹੈ।
ਹਾਂਜੀ ਹਾਂਜੀ। ਰੇਟ ਇਹਦਾ ਜੀ ਪੰਜ ਲੱਖ,
ਪੰਜ ਲੱਖ?
ਪੰਜ ਲੱਖ ਜੀ ਬਸ।
ਪੰਜ ਲੱਖ ਲਓ ਜੀ, ਪੰਜ ਲੱਖ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜੂ। ਤੇ ਡਾਊਨ ਪੇਮੈਂਟ ਇਹਦੀ ਕਿੰਨੀ ਚਾਹੀਦੀ ਹੈ ਵੀਰੇ?
ਇਹਦੀ ਲੱਖ ਰੁਪਏ।
ਬਹੁਤਾ?
ਹਾਂਜੀ, ਲੱਖ ਰੁਪਏ।
ਲੱਖ ਰੁਪਈਆ ਬਹੁਤਾ ਬਾਈ ਡਾਊਨ ਪੇਮੈਂਟ ਦਾ, ਜੇ ਤੁਹਾਡੀ ਪ੍ਰੋਫਾਈਲ ਵਧੀਆ। ਡੀਜ਼ਲ ਦੀ ਮੈਗਨਾ, ਦੋ ਹਜ਼ਾਰ ਸਤਾਰਾਂ ਮਾਡਲ। ਤੇ ਅੱਗੇ ਫੇਰ ਗੱਡੀ ਆ ਗਈ
ਇਹ ਆਈ ਵੀਹ ਡੀਜ਼ਲ ਦੇ ਵਿੱਚ ਹੈ, ਇਹ ਸਤਾਰਾਂ ਦੇ ਵਿੱਚ ਆਸਤਾ ਆਪਸ਼ਨਲ ਹੈ ਜੀ।
ਇਹ ਟੌਪ ਆ ਗਈ।
ਹਾਂਜੀ, ਇਹ ਵੀ ਡੀਜ਼ਲ ਹੈ ਜੀ।
ਹੂੰ
ਟਾਇਰ ਬਿਲਕੁਲ ਨਵੇਂ ਹੈ ਜੀ, ਫਸਟ ਓਨਰ ਹੈ।
ਪੇਡ ਨੰਬਰ ਹੈ।
ਹਾਂਜੀ ਹਾਂਜੀ ਚੱਲੀ ਕੰਪਨੀ ਰਿਕਾਰਡ ਨਾਲ ਪੈਂਹਠ ਹਜ਼ਾਰ ਹੈ।
ਹੂੰ ਲਓ ਜੀ, ਸਤਾਰਾਂ ਮਾਡਲ, ਆਸਤਾ ਆਪਸ਼ਨਲ, ਸਭ ਤੋਂ ਟੌਪ ਮਾਡਲ ਹੈ, ਇਹਦੇ ਉੱਪਰ ਦੀ ਕੋਈ ਮਾਡਲ ਆਉਂਦਾ ਨਹੀਂ ਆਈ ਵੀਹ ਦੇ ਵਿੱਚ।
ਹਾਂਜੀ।
ਤੇ ਵੀਰੇ, ਇਹ ਫਸਟ ਓਨਰ ਹੈ?
ਹਾਂਜੀ, ਫਸਟ ਓਨਰ ਹੈ ਜੀ।
ਫਸਟ ਓਨਰ ਹੈ, ਸਤਾਰਾਂ ਮਾਡਲ।
ਠੀਕ ਹੈ। ਇਹਦਾ ਪ੍ਰਾਈਸ ਹੈਗਾ ਜੀ ਛੇ ਲੱਖ ਰੁਪਈਆ, ਬਾਕੀ ਆਇਆਂ ਦਾ ਮਾਣ ਤਾਨ ਕਰਾਂਗੇ।
ਲਓ ਜੀ, ਛੇ ਲੱਖ ਚੋਂ ਮਾਣ ਤਾਨ ਹੋ ਜਾਊਗਾ, ਡਾਊਨ ਪੇਮੈਂਟ ਲੱਖ ਡੇਢ ਲੱਖ?
ਹਾਂਜੀ, ਲੱਖ।
ਲੈ ਆਓ, ਬਾਕੀ ਹੋ ਜਾਊਗਾ ਬਾਈ ਲੋਨ। ਅੱਗੇ ਆ ਗਈ ਬਾਈ ਜੀ X U V ਪੰਜ ਸੌ, ਦੱਸਿਓ ਵੀਰੇ।
ਇਹ ਦੋ ਹਜ਼ਾਰ ਸਤਾਰਾਂ ਜੀ, W ਦਸ ਸਨਰੂਫ।
ਹੂੰ
ਜਲੰਧਰ ਨੰਬਰ, ਫਸਟ ਓਨਰ ਦੀ।
ਠੀਕ ਹੈ।
ਹਾਂਜੀ, ਫਸਟ ਓਨਰ ਹੈ ਤੇ ਕੰਪਨੀ ਰਿਕਾਰਡ ਨਾਲ ਚੱਲੀ ਹੈ ਇੱਕ ਲੱਖ ਬਾਈ ਹਜ਼ਾਰ ਕਿਲੋਮੀਟਰ।
ਇੱਕ ਲੱਖ ਬਾਈ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ, ਸਤਾਰਾਂ ਮਾਡਲ, ਪਹਿਲੇ ਨਾਂ ਦੀ, W ਦਸ ਸਨਰੂਫ ਵਾਲੀ, ਪੁਸ਼ ਬਟਨ ਸਟਾਰਟ, ਸਾਰਾ ਕੁਝ ਹੀ ਆ ਜਾਂਦਾ ਇਹਦੇ ਵਿੱਚ।
ਹਾਂਜੀ ਹਾਂਜੀ।
ਸੀਟ ਕਵਰ ਵਧੀਆ ਪਏ ਹੋਏ ਨੇ, ਇੰਟੀਰੀਅਰ ਦੀ ਸਾਫ ਸੁਥਰੀ ਆ। ਤੇ ਵੀਰੇ ਹੂੰ
ਟਾਇਰ ਵੀ ਬਿਲਕੁਲ ਨਵੇਂ ਹੈ ਜੀ। ਇੰਜਨ ਵਾਈਜ਼, ਬਾਡੀ ਵਾਈਜ਼ ਕਾਰ ਬਹੁਤ ਨਵੀਂ ਹੈ।
ਠੀਕ ਹੈ। ਤੇ ਵੀਰੇ, ਰੇਟ ਕੀ ਹੈ?
ਰੇਟ ਇਹਦਾ ਜੀ ਅੱਠ ਲੱਖ ਰੁਪਈਆ, ਬਾਕੀ ਆਇਆਂ ਦਾ ਮਾਣ ਤਾਨ ਕਰਾਂਗੇ।
ਅੱਠ ਲੱਖ ਚੋਂ ਮਾਣ ਤਾਨ ਹੋ ਜੂਗਾ ਜੀ, ਡਾਊਨ ਪੇਮੈਂਟ ਡੇਢ?
ਡੇਢ ਲੱਖ ਰੁਪਈਆ ਦੇ।
ਲੈ ਆਓ ਜੀ। ਤੇ ਅੱਗੇ ਆ ਗਈ।
ਇਹ ਹੈਗੀ ਦੋ ਹਜ਼ਾਰ ਚੌਦਾਂ S ਦਸ।
ਹੂੰ
ਓਨਰ ਸੈਕੰਡ ਹੈ ਜੀ, ਅਲੋਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਆ।
ਕ੍ਰੋਮ ਵਾਲੇ?
ਹਾਂਜੀ, ਕ੍ਰੋਮ ਵਾਲੇ ਲੱਗੇ।
ਠੀਕ ਹੈ।
ਇਹ ਕੈਪਟਨ ਸੀਟਾਂ ਵਾਲੀ ਹੈ ਜੀ।
ਕੈਪਟਨ ਸੀਟਾਂ ਵਾਲੀ, ਚੌਦਾਂ ਮਾਡਲ।
ਹਾਂਜੀ ਹਾਂਜੀ, ਚੌਦਾਂ।
ਠੀਕ ਹੈ ਵੀਰੇ।
ਦਿਖਾ ਦਿਓ ਇੰਟੀਰੀਅਰ।
ਦਿਖਾ ਮਿੱਤਰਾ, S ਦਸ।
S ਦਸ।
ਠੀਕ ਹੈ, ਤੇ ਇਹਦਾ ਰੇਟ ਕੀ ਹੈ ਵੀਰੇ?
ਇਹ ਰੇ- ਇਹ ਰੇਟ ਇਹਦਾ ਜੀ ਅੱਠ ਲੱਖ ਪੱਚੀ ਹਜ਼ਾਰ, ਬਾਕੀ ਆਇਆਂ ਦਾ ਮਾਣ ਤਾਨ ਹੋ ਜਾਏਗਾ।
ਅੱਠ ਲੱਖ ਪੱਚੀ ਹਜ਼ਾਰ ਚੋਂ ਮਾਣ ਤਾਨ ਹੋ ਜਾਊਗਾ ਜੀ, ਜਿੰਨਾ ਵਧੀਆ ਮਾਣ ਤਾਨ ਹੋ ਜੂ ਤੁਹਾਡਾ ਗੱਡੀ ਦੇ ਵਿੱਚੋਂ। ਤੇ ਇਹਦੇ ਵਾਸਤੇ ਵੀਰੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਇਹ ਦੋ ਲੱਖ ਰੁਪਏ ਦੇ ਕੇ ਬਾਕੀ ਹੋ ਜਾਏਗਾ ਜੀ।
ਦੋ ਲੱਖ ਰੁਪਈਆ ਲੈ ਆਇਓ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਇਟੀਓਸ, ਫਸਟ ਓਨਰ ਦੀ।
ਸੋਲਾਂ ਮਾਡਲ।
ਹਾਂਜੀ।
ਠੀਕ ਹੈ, ਫਸਟ ਓਨਰ।
ਫਸਟ ਓਨਰ ਜੀ।
ਚੱਲੀ ਕਿੰਨੀ ਕੁ ਹੈ?
ਚੱਲੀ ਜੀ, ਚੱਲੀ ਨੱਬੇ ਹਜ਼ਾਰ ਕਿਲੋਮੀਟਰ ਚੱਲੀ।
ਨੱਬੇ ਹਜ਼ਾਰ ਚੱਲੀ ਹੈ, ਅਲਾਏ ਟਾਇਰ ਐਕਸਟਰਾ ਪਏ ਹੋਏ ਨੇ, ਸੋਹਣੇ ਡੀਜ਼ਲ ਦੀ ਕਾਰ ਹੈ ਨਾ?
ਬਿਲਕੁਲ ਜੀ, ਬਿਲਕੁਲ।
ਲਓ ਜੀ, ਕਰੋ ਚੈੱਕ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ, ਸੀਟ ਕਵਰ ਨਵੇਂ ਆ। ਤੇ ਵੀਰੇ, ਰੇਟ?
ਰੇਟ ਇਹਦਾ ਚਾਰ ਲੱਖ ਚਾਲੀ ਹਜ਼ਾਰ, ਬਾਕੀ ਆਇਆਂ ਦਾ ਮਾਣ ਤਾਨ ਕਰਾਂਗੇ।
ਚਾਰ ਚਾਲੀ ਚ ਤੁਹਾਡਾ ਵਧੀਆ ਮਾਣ ਤਾਨ ਹੋ ਜਾਊਗਾ, ਲੱਖ ਡੇਢ ਲੱਖ ਇਹਦੇ ਵਾਸਤੇ ਲਿਓ।
ਬਾਰਾਂ ਲੱਖ ਰੁਪਏ ਦੇ ਕੇ ਬਾਕੀ ਲੋਨ ਹੋ
ਲਓ ਜੀ, ਇਹਨਾਂ ਚੋਂ ਕੋਈ ਵੀ ਕਾਰ ਲੈਣੀ ਹੈ, ਸਕਰੀਨ ਤੇ ਚੱਲਦੇ ਨੇ ਨੰਬਰ, ਕਰ ਲਿਓ ਕਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਆਉਣਾ ਤੁਸੀਂ ਧਰਮਕੋਟ ਸ਼ਹਿਰ, ਜ਼ਿਲ੍ਹਾ ਮੋਗਾ, ਤੇ ਬਸ ਬੱਸ ਸਟੈਂਡ ਦੇ ਕੋਲ ਆ ਕੇ ਕਾਲ ਕਰ ਲਿਓ।
ਬੱਸ ਸਟੈਂਡ ਦੇ ਕੋਲ ਹੈ ਜੀ ਮੱਲੀ ਮੋਟਰ ਆਪਣਾ।
ਹਾਂ, ਬਾਕੀ ਵੀਰ ਦਾ ਨੰਬਰ ਹੈਗਾ, ਲੋਕੇਸ਼ਨ ਮੰਗਾ ਸਕਦੇ।
ਚੱਲਦੇ ਸਕਰੀਨ ਤੇ।
ਆ ਜਾਓ ਜੀ ਫਿਰ, ਸਤਿ ਸ੍ਰੀ ਅਕਾਲ।